ਟੌਪ 3 29 ਮਾਰਚ ਮਾਰਨਿੰਗ ਸੈਕਸ਼ਨ ਦੇ ਮੀਡੀਆ ਸਰਦਲ 'ਚ ਤੁਹਾਡਾ ਸਵਾਗਤ। ਜਥੇਦਾਰਾਂ ਨੂੰ ਹਟਾਏ ਜਾਣ ਦਾ ਮਾਮਲਾ ਸ਼੍ਰੋਮਣੀ ਕਮੇਟੀ ਦੇ ਬਜਟ ਇਜਲਾਸ 'ਚ ਜਿੱਥੇ ਵਿਰੋਧੀ ਧਿਰ ਦੇ ਮੈਂਬਰਾਂ ਵੱਲੋਂ ਵੀ ਉਠਾਇਆ ਗਿਆ, ਉੱਥੇ Punjab ਵਿਧਾਨ ਸਭਾ 'ਚ ਵੀ ਇਸ ਉੱਤੇ ਸੱਤਾ ਧਿਰ, ਭਾਵ ਕਿ ਸਰਕਾਰੀ ਧਿਰ ਨੇ ਆਵਾਜ਼ ਬੁਲੰਦ ਕੀਤੀ ਹੈ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਮਾਮਲੇ ਨੂੰ ਛੂੰਹਦਿਆਂ ਆਖਿਆ ਕਿ ਤਿੰਨ ਜਥੇਦਾਰਾਂ ਨੂੰ ਹਟਾਏ ਜਾਣ ਦਾ ਮਾਮਲਾ ਗੰਭੀਰ ਹੈ, ਜਦੋਂ ਕਿ ਅਕਾਲੀ ਵਿਧਾਇਕ ਮਨਪ੍ਰੀਤ ਸਿੰਘ ਇਯਾਲੀ ਨੇ ਵੀ ਵਿਧਾਨ ਸਭਾ 'ਚ ਮਾਮਲਾ ਅੱਗੇ ਤੋਰਦਿਆਂ ਆਖਿਆ ਕਿ ਇੱਕ ਵਿਅਕਤੀ ਦੀ ਮਰਜ਼ੀ ਕਰਕੇ ਸਿੱਖ ਸੰਸਥਾਵਾਂ ਦੀ ਹੋਂਦ ਨੂੰ ਖਤਰੇ 'ਚ ਨਹੀਂ ਪੈਣ ਦੇਣਾ ਚਾਹੀਦਾ। ਮਨਪ੍ਰੀਤ ਸਿੰਘ ਇਯਾਲੀ ਨੇ ਵਿਧਾਨ ਸਭਾ ਨੂੰ ਇਹ ਵੀ ਜਾਣੂ ਕਰਵਾਇਆ ਕਿ ਜੇਕਰ ਅਕਾਲੀ ਲੀਡਰਸ਼ਿਪ 2 ਦਸੰਬਰ ਦੇ ਹੁਕਮਨਾਮੇ ਨੂੰ ਇਨਮਿਨ ਮੰਨ ਲੈਂਦੀ ਤਾਂ ਅਜਿਹੀ ਕੋਈ ਨੌਬਤ ਨਹੀਂ ਬਣਨੀ ਸੀ। ਇਯਾਲੀ ਵੱਲੋਂ ਵਿਧਾਨ ਸਭਾ 'ਚ ਉਠਾਏ ਗਏ ਇਸ ਮਾਮਲੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਖਤ ਇਤਰਾਜ਼ ਉਠਾਇਆ ਤੇ ਵਿਧਾਨ ਸਭਾ ਦੇ ਸਪੀਕਰ ਤੋਂ ਮੰਗ ਕੀਤੀ ਹੈ ਕਿ ਇਹ ਸਾਰੀ ਚਰਚਾ ਵਿਧਾਨ ਸਭਾ ਦੇ ਰਿਕਾਰਡ 'ਚੋਂ ਖਾਰਜ ਕਰ ਦੇਣੀ ਚਾਹੀਦੀ ਹੈ। ਹੁਣ ਵੇਖਣ ਵਾਲੀ ਗੱਲ ਹੋਈ ਕਿ ਆਪ ਸਰਕਾਰ ਦਾ ਇਸ ਮੁੱਦੇ ਤੇ ਅਗਲਾ ਕੀ ਸਟੈਂਡ ਹੋਏਗਾ। ਪਰੰਤੂ ਅਕਾਲੀ ਆਗੂ ਸਰਦਾਰ ਦਲਜੀਤ ਸਿੰਘ ਚੀਮਾ ਨੇ ਦੋਸ਼ ਲਾਇਆ ਕਿ ਮਨਪ੍ਰੀਤ ਸਿੰਘ ਇਯਾਲੀ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਦੀ ਗੱਲ ਕਰਦੇ ਨੇ ਤੇ ਦੂਜੇ ਪਾਸੇ ਸਿੱਖਾਂ ਦੇ ਇਸ ਅੰਦਰੂਨੀ ਮਸਲੇ ਨੂੰ ਵਿਧਾਨ ਸਭਾ ਅਧੀਨ ਲਿਆਉਣ ਦਾ ਯਤਨ ਕਰ ਰਹੇ ਨੇ। ਉਧਰ ਸ਼੍ਰੋਮਣੀ ਕਮੇਟੀ ਵੱਲੋਂ ਬਜਟ ਇਜਲਾਸ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਤੇ ਸੇਵਾ ਮੁਕਤੀ ਬਾਰੇ ਨੇਮ ਨਿਯਮ ਤੈਅ ਕਰਨ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ, ਜਿਸ ਸੰਬੰਧੀ ਇੱਕ ਉੱਚ ਪੱਧਰੀ ਕਮੇਟੀ ਕਾਇਮ ਕੀਤੇ ਜਾਣ ਦੀ ਵਿਵਸਥਾ ਬਾਰੇ ਵਿਚਾਰ ਕਰ ਲਈ ਗਈ ਹੈ। ਖੈਰ, ਉਧਰ ਏਟੀਐਮ, ਜਿਹੜਾ ਕਿ ਇੰਨੀ ਦਿਨੀਂ ਤੇਜ਼ ਤਰਾਰ ਜ਼ਿੰਦਗੀ 'ਚ ਮਨੁੱਖ ਲਈ ਅਹਿਮ ਲੋੜ ਤੇ ਵਸੀਲਾ ਬਣਦਾ ਜਾ ਰਿਹਾ ਹੈ, ਉਹ 1 ਮਈ ਤੋਂ ਮਹਿੰਗਾ ਹੋਣ ਵਾਲਾ ਹੈ, ਕਿਉਂਕਿ ਭਾਰਤੀ ਰਿਜ਼ਰਵ ਬੈਂਕ ਨੇ ਏਟੀਐਮ 'ਚੋਂ ਪੈਸੇ ਕਢਵਾਉਣ ਵਾਲੇ ਚਾਰਜਰਸ 2 ਰੁਪਏ ਵਧਾ ਕੇ 23 ਰੁਪਏ ਕਰ ਦਿੱਤੇ ਨੇ। ਉਂਝ ਮਹੀਨੇ 'ਚ ਪੰਜ ਵਾਰ ਏਟੀਐਮ 'ਚੋਂ ਮੁਫਤ 'ਚ ਪੈਸੇ ਕਢਵਾਏ ਜਾ ਸਕਦੇ ਨੇ। ਇਸ ਮਗਰੋਂ ਏਟੀਐਮ 'ਚੋਂ ਪੈਸੇ ਕਢਵਾਉਣ ਉੱਤੇ 23 ਰੁਪਏ ਚਾਰਜਸ ਲੱਗਣਗੇ। ਮੌਜੂਦਾ ਸਮੇਂ ਮੁਤਾਬਕ ਪੈਸੇ ਕਢਵਾਉਣ ਦੀ ਹੱਦ ਮੁੱਕਣ ਮਗਰੋਂ ਬੈਂਕਾਂ ਵੱਲੋਂ ਗਾਹਕਾਂ ਤੋਂ 21 ਰੁਪਏ ਵਸੂਲੇ ਜਾਂਦੇ ਨੇ। ਵੱਡੇ ਸ਼ਹਿਰਾਂ, ਕਹਿਣ ਦਾ ਭਾਵ ਕਿ ਮਹਾਨਗਰਾਂ 'ਚ ਗਾਹਕ ਤਿੰਨ ਵਾਰ ਅਤੇ ਹੋਰਨਾਂ ਥਾਵਾਂ ਉੱਤੇ ਪੰਜ ਵਾਰ ਏਟੀਐਮ 'ਚੋਂ ਮੁਫਤ ਵਿੱਚ ਪੈਸੇ ਕਢਵਾ ਸਕਦੇ ਨੇ। ਉਧਰ ਕੇਂਦਰ ਸਰਕਾਰ ਨੇ ਸਰ੍ਹੋਂ ਤੇ ਮਸਰ ਦੀ ਐਮਐਸਪੀ ਉੱਤੇ ਸਿੱਧੀ ਖਰੀਦ ਦੀ ਪ੍ਰਵਾਨਗੀ ਦੇਣ ਨਾਲ ਕਿਸਾਨਾਂ ਨੂੰ ਰਾਹਤ ਮਿਲੇਗੀ।
ਕੇਂਦਰ ਸਰਕਾਰ ਨੇ ਮੌਜੂਦਾ ਹਾੜ੍ਹੀ ਸੀਜ਼ਨ ਵਿੱਚ ਘੱਟੋ-ਘੱਟ ਸਮਰਥਨ ਮੁੱਲ, ਕਹਿਣ ਦਾ ਭਾਵ ਕਿ MSP ਉੱਤੇ 28 ਲੱਖ ਟਨ ਛੋਲੇ, 28.2 ਲੱਖ ਟਨ ਸਰ੍ਹੋਂ ਅਤੇ 9.4 ਲੱਖ ਟਨ ਮਸਰ ਖਰੀਦਣ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਤਾਂ ਜੋ ਕਿਸਾਨੀ ਨੂੰ ਉਹਨਾਂ ਦੀਆਂ ਫਸਲਾਂ ਦਾ ਚੰਗਾ ਭਾਅ ਮਿਲ ਸਕੇ। ਉੱਧਰ ਆਸਟ੍ਰੇਲੀਆ 'ਚ ਸੰਸਦੀ ਚੋਣਾਂ ਉੱਤੇ ਜਿਹੜਾ ਮਾਮਲਾ ਅੱਗੇ ਵਧਿਆ ਤੇ 3 ਮਈ ਨੂੰ ਇਹ ਚੋਣਾਂ ਹੋਣਗੀਆਂ, ਜਿਸ ਸੰਬੰਧੀ ਐਲਾਨ ਹੋ ਗਿਆ। ਸੰਸਾਰ ਦੇ ਬਦਲ ਰਹੇ ਇਸ ਦ੍ਰਿਸ਼ 'ਚ ਆਸਟ੍ਰੇਲੀਆਈ ਚੋਣਾਂ ਉੱਤੇ ਵੀ ਕੌਮਾਂਤਰੀ ਲੀਡਰਾਂ ਦੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ, ਕਿਉਂਕਿ ਇਹਨੀਂ ਦਿਨੀਂ ਡੋਨਾਲਡ ਟਰੰਪ ਦੀ ਮੁੜ ਜਿਹੜੀ ਹੈ ਅਮਰੀਕੀ ਰਾਸ਼ਟਰਪਤੀ ਵਜੋਂ ਦਸਤਕ ਹੋਣ ਮਗਰੋਂ ਦੁਨੀਆ ਭਰ ਦੇ ਵਿੱਚ ਵੱਡੇ ਪੱਧਰ ਉੱਤੇ ਲੀਡਰਸ਼ਿਪ ਦੇ ਲਿਹਾਜ਼ ਉੱਤੇ ਜਿਹੜੀ ਹੈ ਉਹ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ। ਤੇ ਜਦੋਂ ਵੀ ਜਿਸ ਦੇਸ਼ ਦੀ ਕੋਈ ਚੋਣ ਜਿਹੜੀ ਅੱਗੇ ਤੁਰਦੀ ਹੈ ਤਾਂ ਉਹਦੇ ਉੱਤੇ ਬਾਕੀ ਦੁਨੀਆ ਦੇ ਲੀਡਰਾਂ ਦੀਆਂ ਨਜ਼ਰਾਂ ਟਿਕ ਜਾਂਦੀਆਂ ਨੇ। ਖੈਰ, ਇੱਕ ਵੱਖਰੀ ਚਿੰਤਾ ਭਰੀ ਖਬਰ, ਮਿਆਂਮਾਰ, ਜਿਹਨੂੰ ਪਹਿਲਾਂ ਬਰਮਾ ਵੀ ਸੱਦਿਆ ਜਾਂਦਾ ਸੀ, ਤੇ ਥਾਈਲੈਂਡ 'ਚ ਆਏ ਭੁਚਾਲ ਤੋਂ ਦੋਹਾਂ ਦੇਸ਼ਾਂ 'ਚ ਵੱਡੀ ਗਿਣਤੀ ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਦੁਨੀਆ ਜਿੱਥੇ ਚਿੰਤਤ ਹੈ, ਉੱਥੇ ਹੀ ਇਹਨਾਂ ਦੇਸ਼ਾਂ ਪ੍ਰਤੀ ਹਮਦਰਦੀ ਵੀ ਜ਼ਾਹਰ ਕੀਤੀ ਜਾ ਰਹੀ ਹੈ। ਮਿਆਂਮਾਰ 'ਚ ਭੁਚਾਲ ਨਾਲ ਮਰਨ ਵਾਲਿਆਂ ਦੀ ਗਿਣਤੀ 700 ਦੇ ਕਰੀਬ ਹੋ ਗਈ ਦੱਸੀ ਜਾ ਰਹੀ ਹੈ ਤੇ 1700 ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ। ਰਾਹਤ ਜਿਹੜੇ ਕਾਰਜ ਉੱਥੇ ਵੱਡੇ ਪੱਧਰ ਉੱਤੇ ਜਾਰੀ ਨੇ। ਅਜਿਹੇ ਦੌਰਾਨ Bharat ਨੇ ਵੀ ਮਿਆਂਮਾਰ ਨੂੰ ਫੌਰੀ ਤੌਰ 'ਤੇ ਰਾਹਤ ਭੇਜਣੀ ਸ਼ੁਰੂ ਕਰ ਦਿੱਤੀ ਹੈ। ਵੇਰਵਿਆਂ ਮੁਤਾਬਕ Bharat ਵੱਲੋਂ ਭੁਚਾਲ ਪ੍ਰਭਾਵਿਤ ਮਿਆਂਮਾਰ ਨੂੰ 15 ਟਨ ਰਾਹਤ ਸਮੱਗਰੀ, ਜਿਸ ਵਿੱਚ ਤੰਬੂ, ਸਲੀਪਿੰਗ ਬੈਗ, ਕੰਬਲ, ਖਾਣ ਲਈ ਤਿਆਰ ਭੋਜਨ, ਸੂਰਜੀ ਲੈਂਪ, ਜਨਰੇਟਰ ਤੇ ਦਵਾਈਆਂ ਆਦਿ ਸ਼ਾਮਲ ਨੇ। ਖੈਰ, ਵੱਖਰੀ ਮੌਸਮ ਨਾਲ ਜੁੜੀ ਇੱਕ ਖਬਰ। ਜੰਮੂ ਕਸ਼ਮੀਰ ਤੇ ਪਹਾੜੀ ਖੇਤਰ 'ਚ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਮੈਦਾਨੀ ਇਲਾਕਿਆਂ 'ਚ ਤਾਪਮਾਨ ਡਿੱਗ ਗਿਆ। ਮੌਸਮ ਵਿੱਚ ਵੱਡੀ ਤਬਦੀਲੀ ਤੋਂ ਜਿਵੇਂ ਮੁੜ ਸਿਆਲ ਦੀ ਧਮਕ ਪੈ ਰਹੀ ਹੋਵੇ, ਠੰਡੀਆਂ ਹਵਾਵਾਂ ਵੀ ਜਾਰੀ ਨੇ, ਜਿਹਦੀ ਚਰਚਾ ਵੱਡੇ ਪੱਧਰ ਉੱਤੇ ਹੈ। ਇਹ ਮੌਸਮ 2 ਦਿਨ ਜਾਰੀ ਰਹਿਣ ਦੀ ਉਮੀਦ ਵੀ ਹੈ। ਸੋ ਅਕਸਰ ਹਮੇਸ਼ਾ ਹੀ ਦੇਖਦੇ ਰਹੋ ਚੈਨਲ e-Mission Punjabi. ਰੱਬ ਰਾਖਾ।
ਈ-ਮਿਸ਼ਨ ਪੰਜਾਬੀ।